ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਜਗਤਾਰ ਸਿੰਘ ਗ੍ਰੰਥੀ ਸੁਪੁੱਤਰ ਸਰਦਾਰ ਗੁਰਚਰਨ ਸਿੰਘ ਜੀ ਪਿੰਡ ਗੁੱਜਰਾਂ, ਜੋ ਕਿ 9 ਸਾਲ ਤੋਂ ਲੈ ਕਰਕੇ ਗੁਰਦੁਆਰਾ ਵੱਡਾ ਦਰਵਾਜ਼ਾ ਪਿੰਡ ਗੁੱਜਰਾਂ ਵਿਖੇ ਗ੍ਰੰਥੀ ਸਿੰਘ ਦੀ ਸੇਵਾ ਦੀ ਡਿਊਟੀ ਨਿਭਾਉਂਦੇ ਆ ਰਹੇ ਸੀ, ਜੋ ਕਿ ਅੱਜ ਇਹਨਾਂ ਨੇ ਸੰਗਤ ਕੋਲੋਂ ਤੇ ਪ੍ਰਬੰਧਕ ਕਮੇਟੀ ਵੱਲੋਂ ਆਪਣੀ ਡਿਊਟੀ ਤੋਂ ਸੇਵਾ ਜਿਹੜੀ ਹੈ ਮੁਕਤੀ ਮੰਗ ਲਈ ਹੈ, ਕਿਉਂਕਿ ਘਰੇਲੂ ਕਾਰਨਾਂ ਕਰਕੇ ਆਪਣੀ ਮਰਜ਼ੀ ਦੇ ਨਾਲ ਬਾਬਾ ਜੀ ਨੇ ਜਿਹੜੀ ਇਹ ਡਿਊਟੀ ਹੈ ਉਹ ਅੱਜ ਡਿਊਟੀ ਤੋਂ ਵਿਦਾਇਗੀ ਲੈ ਰਹੇ ਨੇ। ਸਾਰੀ ਸੰਗਤ ਵੱਲੋਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਜੀ ਵੱਲੋਂ 9 ਸਾਲ ਦੀ ਜਿਹੜੀ ਸੇਵਾ ਗੁਰੂ ਘਰ ਦੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕੀਤੀ ਹੈ ਤਨੋਂ ਮਨੋਂ, ਬਾਬਾ ਜਗਤਾਰ ਸਿੰਘ ਜੀ, ਇਹਨਾਂ ਦਾ ਬਹੁਤ ਧੰਨਵਾਦ ਹੈ। ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਨਗਰ ਦੀ ਸੰਗਤ ਪਤਵੰਤੇ ਸੱਜਣਾ ਵੱਲੋਂ ਅੱਜ ਇਹਨਾਂ ਨੂੰ ਮਾਨ ਸਨਮਾਨ ਹੈ ਜਿਹੜਾ ਉਹ ਸਰਪਾਉ ਦੇ ਕੇ ਜਿਹੜਾ ਉਹ ਗੁਰੂ ਘਰ ਦੀ ਸੇਵਾ ਦੀ ਵਿਦਾਇਗੀ ਦਿੱਤੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਇਹਨਾਂ ਦਾ ਜਿਹੜਾ ਮਾਨ ਸਨਮਾਨ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਪਤਵੰਤੇ ਸੱਜਣਾ ਵੱਲੋਂ ਨਿਭਾਈਆਂ ਇਹਨਾਂ ਦੀਆਂ ਸੇਵਾਵਾਂ ਦੇ ਬਦਲੇ ਅੱਜ ਜਿਹੜਾ ਮਾਇਆ ਦੇ ਨਾਲ ਵੀ ਇਹਨਾਂ ਨੂੰ ਮਾਨ ਸਨਮਾਨ ਕੀਤਾ ਜਾ ਰਿਹਾ। ਅਸੀਂ ਹੋਰ ਵੀ ਉਮੀਦ ਕਰਦੇ ਹਾਂ ਜਿਹੜੇ ਗ੍ਰੰਥੀ ਸਿੰਘ ਨੇ ਕਿ ਜਿਹੜੀ ਗ੍ਰੰਥੀ ਸਿੰਘ ਦੀ ਸੇਵਾ ਜਿਹੜੀ ਆਪਾਂ ਤਨੋਂ ਮਨੋਂ ਨਿਭਾਉਂਦੇ ਆ, ਤਾਂ ਉੱਥੇ ਆਪਾਂ ਆਪਣੀ ਮਰਜ਼ੀ ਨਾਲ ਜਿਹੜੀ ਸੇਵਾ ਆਪਾਂ ਪ੍ਰਬੰਧਕਾਂ ਵੱਲੋਂ ਲੈਂਦੇ ਆ, ਤਾਂ ਉੱਥੇ ਮਾਨ ਸਨਮਾਨ ਜ਼ਰੂਰੀ ਹੈ। ਸੋ ਗੁਰੂ ਮਰਯਾਦਾ ਅਨੁਸਾਰ ਸਾਰੇ ਪ੍ਰਬੰਧਕਾਂ ਵੱਲੋਂ ਤੇ ਨਗਰ ਦੀ ਸੰਗਤ ਵੱਲੋਂ ਬਾਬਾ ਜੀ ਦਾ ਮਾਨ ਸਨਮਾਨ ਕੀਤਾ ਗਿਆ। ਬਾਬਾ ਜੀ ਇਹ ਥੋੜ੍ਹੀ ਸੇਵਾ ਬਹੁਤੀ ਸੇਵਾ ਕਰਕੇ ਪ੍ਰਵਾਨ ਕਰਨ। 2 ਮਿੰਟ ਮੈਂ ਬਾਬਾ ਜਗਤਾਰ ਸਿੰਘ ਜੀ ਨੂੰ ਕਹਾਂਗਾ ਕਿ ਉਹ ਸਾਰੀ ਸੰਗਤ ਦਾ ਜਿਹੜਾ ਉਹ ਦੱਸਣ ਵੀ ਅਸੀਂ ਸੇਵਾ ਜਿਹੜੀ ਹੈ ਆਪਣੀ ਮਰਜ਼ੀ ਨਾਲ ਅੱਜ ਛੱਡ ਰਹੇ ਹਾਂ। ਬਾਬਾ ਜਗਤਾਰ ਸਿੰਘ ਜੀ 2 ਮਿੰਟ ਆਪਣੀ ਵਿਚਾਰ ਹੈ ਜਿਹੜੀ ਉਹ ਸੰਗਤ ਨਾਲ ਰੱਖਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਭਾਈ ਜਗਤਾਰ ਸਿੰਘ ਜੀ, ਸੋ ਪਿਛਲੇ 9 ਸਾਲਾਂ ਤੋਂ ਲੈ ਕੇ ਗੁਰਦੁਆਰਾ ਵੱਡਾ ਦਰਵਾਜ਼ਾ ਸਾਹਿਬ ਵਿਖੇ ਸੇਵਾ ਨਿਭਾ ਰਿਹਾ ਸੀ। ਸੋ ਅੱਜ ਘਰੇਲੂ ਕਾਰਨਾਂ ਕਰਕੇ ਮੈਂ ਆਪ ਆਪਣੀ ਮਰਜ਼ੀ ਦੇ ਨਾਲ ਪ੍ਰਬੰਧਕਾਂ ਦੇ ਪਾਸੋਂ ਤੇ ਸੰਗਤਾਂ ਦੇ ਪਾਸੋਂ ਸੇਵਾ ਮੁਕਤ ਹੋ ਰਿਹਾ ਗਾ ਆਪਦੀ ਮਰਜ਼ੀ ਦੇ ਨਾਲ। ਘਰੇਲੂ ਕਾਰਨਾਂ ਕਰਕੇ ਪ੍ਰਬੰਧਕ ਅੱਜ ਮੈਨੂੰ ਵਿਦਾਇਗੀ ਦੇਣ ਲੱਗੇ ਨੇ। ਸੋ ਕਿਸੇ ਕਾਰਨ ਕਰਕੇ ਨਹੀਂ, ਸਿਰਫ ਆਪਦੀ ਮਰਜ਼ੀ ਕਰਕੇ, ਘਰੇਲੂ ਕਾਰਨਾਂ ਕਰਕੇ ਮੈਂ ਆਪ ਵਿਦਾਇਗੀ ਲੈ ਰਿਹਾ ਹਾਂ। ਜੇ ਕਿਸੇ ਨੂੰ ਮੇਰੇ ਵੱਲੋਂ ਕੁਛ ਡਿਊਟੀ ਦੇ ਦੌਰਾਨ, ਸੇਵਾ ਦੇ ਦੌਰਾਨ ਬੋਲਿਆ ਗਿਆ ਹੋਵੇ ਤਾਂ ਮੈਂ ਖਿਮਾ ਮੰਗਦਾ ਗਾ। ਸਤਿਗੁਰੂ ਜੀ ਬਖਸ਼ਣਯੋਗ ਨੇ, ਸੰਗਤ ਬਖਸ਼ਣਯੋਗ ਹੈ, ਬਖਸ਼ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਫਤਿਹ ਬੁਲਾਵੇ, ਜਕਾਰੇ ਜਾਵੇ, ਨਿਹਾਲ ਹੋ ਜਾਵੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਨੂੰ ਭਾਵੇ। ਸਤਿ
ਬਾਬੇ ਸਾਈਡ ਤੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।